ਆਉਣਾ ਉਹਨਾਂ ਦਾ ਜੱਗ ਤੇ ਸਫਲ ਹੁੰਦਾ, ਤੇ ਦੇਸ਼ ਕੌਮ ਦੇ ਕੰਮ ਜੋ ਆ ਜਾਂਦੇ। ਹੋ ਜਾਣ ਸ਼ਹੀਦ ਤੇ ਅਮਰ ਰਹਿੰਦੇ, ਮਰ ਕੇ ਜੀਣ ਦਾ ਢੰਗ ਸਿਖਾ ਜਾਂਦੇ। ਦੀਵਾ ਕੌਮ ਦੀ ਅਣਖ ਦਾ ਰਹੇ ਜਗਦਾ, ਤੇਲ ਆਪਣੇ ਖੂਨ ਦਾ ਪਾ ਜਾਂਦੇ। ਉਹ ਕਿਸੇ ਤੂਫਾਨ ਤੋਂ ਨਹੀਂ ਬੁਝਦੀ, ਤੇ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ, ਤੇ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ। ਬਿਕਰਮੀ ਸੰਮਤ 1766 ਆ ਗਿਆ, ਸਿਆਲ ਦਾ ਮੌਸਮ ਹੈ ਤੇ ਸਮਾਣੇ ਉੱਤੇ ਸਿੰਘਾਂ ਨੇ ਹਮਲਾ ਕੀਤਾ। ਇਹ ਸਮਾਣੇ ਪਿੰਡ ਦੇ ਉਹ ਜਲਾਦ ਸਾਰੇ ਸਨ ਜਿਨ੍ਹਾਂ ਜਿਨ੍ਹਾਂ ਨੇ ਸਿੱਖਾਂ ਦੇ ਉੱਤੇ ਜ਼ੁਲਮ ਕੀਤੇ। ਜਿਵੇਂ ਜਲਾਦ ਜਲਾਲਦੀਨ ਨੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਿਰ ਕਲਮ ਕੀਤਾ, ਖਿਜ਼ਰ ਖਵਾਜ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦਿੱਤੇ, ਹੁਸੈਨ ਅਲੀ ਨੇ ਕੁਰਾਨ ਦੀ ਕਸਮ ਖਾਧੀ ਜਾ ਕੇ ਅਨੰਦਪੁਰ ਸਾਹਿਬ, ਤੇ ਹਸਨ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਲਵਾਰ ਦੀਆਂ ਚੋਭਾਂ ਲਾਈਆਂ ਸੀ। ਸ਼ਾਸਲ ਬੇਗ ਤੇ ਬਾਸਲ ਬੇਗ ਨੇ ਦੀਵਾਰ ਚਿਣੀ ਸੀ। ਇਹ ਸਾਰੇ ਸਮਾਣੇ ਦੇ ਰਹਿਣ ਵਾਲੇ ਸੀ। ਬਿਕਰਮੀ ਸੰਮਤ 1766 ਵਿੱਚ ਸਿਆਲ ਦੇ ਮੌਸਮ ਵਿੱਚ ਜਿਵੇਂ ਜਾ ਕੇ ਯੋਧਿਆਂ ਨੇ ਸਮਾਣੇ ਤੇ ਹਮਲਾ ਕੀਤਾ, ਆਓ ਸੁਣੀਏ।
ਸੰਮਤ 1766 ਆ ਗਿਆ ਤੇ ਮੌਸਮ ਸਿਆਲ ਦਾ। ਟੁੱਟ ਪਏ ਸਮਾਣੇ ਉੱਤੇ ਸਿੰਘ ਸੂਰਮੇ ਬਣਾ ਕੇ ਰੂਪ ਕਾਲ ਦਾ। ਟੁੱਟ ਪਏ ਸਮਾਣੇ ਉੱਤੇ ਸਿੰਘ ਸੂਰਮੇ ਬਣਾ ਕੇ ਰੂਪ ਕਾਲ ਦਾ।
ਉੱਡ ਗਏ ਹਵਾਸ ਨਾਲੇ ਸੱਜਦਾਣੀਆਂ ਦੇ ਦੀਵੇ ਗੁੱਲ ਹੋ ਗਏ। ਜ਼ਾਲਮ ਜਲਾਦ ਸਿੰਘਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ। ਜ਼ਾਲਮ ਜਲਾਦ ਸ਼ੇਰਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ।
ਸੰਮਤ 1766 ਆ ਗਿਆ ਤੇ ਮੌਸਮ ਸਿਆਲ ਦਾ। ਟੁੱਟ ਪਏ ਸਮਾਣੇ ਉੱਤੇ ਸਿੰਘ ਸੂਰਮੇ ਬਣਾ ਕੇ ਰੂਪ ਕਾਲ ਦਾ।
ਉੱਡ ਗਏ ਹਵਾਸ ਨਾਲੇ ਸੱਜਦਾਣੀਆਂ ਦੇ ਦੀਵੇ ਗੁੱਲ ਹੋ ਗਏ। ਜ਼ਾਲਮ ਜਲਾਦ ਸਿੰਘਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ। ਜ਼ਾਲਮ ਜਲਾਦ ਸ਼ੇਰਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ।
ਜਿਹਨੇ ਚੌਂਕ ਚਾਂਦਣੀ ਦੇ ਵਿੱਚ ਪਾਤਸ਼ਾਹ ਤੇ ਵਾਹੀ ਤਲਵਾਰ ਸੀ, ਇੱਕੋ ਵਾਰ ਨਾਲ ਸ਼ਹਿਬਾਜ਼ ਸਿੰਘ ਨੇ ਬੁਲਾ ਤਾ ਉਹਨੂੰ ਪਾਰ ਸੀ। ਇੱਕੋ ਵਾਰ ਨਾਲ ਸ਼ਹਿਬਾਜ਼ ਸਿੰਘ ਨੇ ਬੁਲਾ ਤਾ ਉਹਨੂੰ ਪਾਰ ਸੀ।
ਹੋ ਸੂਰਮਿਆਂ ਨੂੰ ਤੱਕ ਕੇ ਜਲਾਲਦੀਨ ਦੇ ਸੀ ਬੂਹੇ ਖੁੱਲ੍ਹ ਹੋ ਗਏ। ਸੂਰਮਿਆਂ ਨੂੰ ਤੱਕ ਕੇ ਜਲਾਲਦੀਨ ਦੇ ਸੀ ਬੂਹੇ ਖੁੱਲ੍ਹ ਹੋ ਗਏ। ਜ਼ਾਲਮ ਜਲਾਦ ਸਿੰਘਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ। ਜ਼ਾਲਮ ਜਲਾਦ ਸ਼ੇਰਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ।
ਸੋਧ ਕੇ ਜਲਾਲ ਦੀ ਜਲਾਦ ਨੂੰ ਕਦਮ ਅੱਗੇ ਜਾਣ ਪੁੱਟਦੇ, ਫੇਰ ਸੀ ਸਮਾਣੇ ਦੇ ਕਿਲ੍ਹੇ ਦੇ ਉੱਤੇ ਸੂਰਮੇ ਕਮੰਦ ਸੁੱਟਦੇ। ਫੇਰ ਸੀ ਸਮਾਣੇ ਦੇ ਕਿਲ੍ਹੇ ਦੇ ਉੱਤੇ ਸੂਰਮੇ ਕਮੰਦ ਸੁੱਟਦੇ।
ਉਹ ਟੱਪ ਕੇ ਆਸਾਨੀ ਨਾਲ ਕੰਧ ਨੂੰ ਅੰਦਰ ਯੋਧੇ ਕੁੱਲ ਹੋ ਗਏ। ਜ਼ਾਲਮ ਜਲਾਦ ਸਿੰਘਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ। ਜ਼ਾਲਮ ਜਲਾਦ ਸ਼ੇਰਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ।
ਫੇਰ ਸੀ ਹੁਸੈਨ ਅਲੀ ਪਾਪੀ ਨੂੰ ਚੁੰਘਾਈਆਂ ਸੂਰਮਿਆਂ ਨੇ ਚੋਟੀਆਂ, ਜਿਹਨੇ ਗੱਲਾਂ ਕੀਤੀਆਂ ਅਨੰਦਪੁਰ ਜਾ ਕੇ ਝੂਠੀਆਂ ਤੇ ਖੋਟੀਆਂ। ਜਿਹਨੇ ਗੱਲਾਂ ਕੀਤੀਆਂ ਅਨੰਦਪੁਰ ਜਾ ਕੇ ਝੂਠੀਆਂ ਤੇ ਖੋਟੀਆਂ।
ਜਿਹੜੇ ਸੀ ਕੁਰਾਨ ਦੀਆਂ ਖਾਧੀਆਂ ਸਹੁੰਆਂ ਨੂੰ ਛੇਤੀ ਭੁੱਲ ਹੋ ਗਏ। ਜ਼ਾਲਮ ਜਲਾਦ ਸਿੰਘਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ। ਜ਼ਾਲਮ ਜਲਾਦ ਸ਼ੇਰਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ।
ਸੋਧ ਕੇ ਅਲੀ ਹੁਸੈਨ ਫੇਰ ਅੱਪੜੇ ਸੀ ਖਿਜ਼ਰ ਖਵਾਜ ਨੂੰ, ਜਿਹਨੇ ਸਰਹੰਦ ਵਿੱਚ ਸਾਹਿਬਜ਼ਾਦਿਆਂ ਤੇ ਕੱਸਿਆ ਆਵਾਜ਼ ਨੂੰ। ਜਿਹਨੇ ਸਰਹੰਦ ਵਿੱਚ ਸਾਹਿਬਜ਼ਾਦਿਆਂ ਤੇ ਕੱਸਿਆ ਆਵਾਜ਼ ਨੂੰ।
ਉਹ ਤੱਕ ਕੇ ਜਵਾਨਾਂ ਨੂੰ ਮੁਗਲ ਸਾਜਦਾਂ ਦੇ ਬੰਦ ਬੁੱਲ੍ਹ ਹੋ ਗਏ। ਜ਼ਾਲਮ ਜਲਾਦ ਸ਼ੇਰਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ। ਜ਼ਾਲਮ ਜਲਾਦ ਸ਼ੇਰਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ।
ਵੈਰੀਆਂ ਦੇ ਕੁੱਟ ਕੁੱਟ ਸਿੰਘ ਯੋਧਿਆਂ ਸੀ ਬਣਾ ਤੇ ਚੂਰਮੇ, ਫੇਰ ਜਾ ਕੇ ਸੋਧਿਆ ਹਸਨ ਖਾਨ ਨੂੰ ਵਿਖਾਉਂਦੇ ਹੱਥ ਸੂਰਮੇ। ਫੇਰ ਜਾ ਕੇ ਸੋਧਿਆ ਹਸਨ ਖਾਨ ਨੂੰ ਵਿਖਾਉਂਦੇ ਹੱਥ ਸੂਰਮੇ।
ਜਿਹਦੇ ਕੋਲੋਂ ਵਿੱਚ ਸਰਹਿੰਦ ਦੇ ਕਤਲ ਸੋਹਣੇ ਫੁੱਲ ਹੋ ਗਏ। ਜ਼ਾਲਮ ਜਲਾਦ ਸਿੰਘਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ। ਜ਼ਾਲਮ ਜਲਾਦ ਸ਼ੇਰਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ।
ਸੱਯਦ ਸਮਾਣੇ ਦੇ ਬੜੇ ਸੀ ਆਕੜੇ, ਗਰੀਬ ਹੁੰਦੇ ਸੀ ਦੁਖੀ। ਕੁੱਟ ਕੁੱਟ ਸੋਧ ਤੇ ਬਹਾਦਰਾਂ ਨੇ ਵੱਡੇ ਵੱਡੇ ਸ਼ਹਿਰ ਦੇ ਮੁਖੀ। ਕੁੱਟ ਕੁੱਟ ਸੋਧ ਤੇ ਬਹਾਦਰਾਂ ਨੇ ਵੱਡੇ ਵੱਡੇ ਸ਼ਹਿਰ ਦੇ ਮੁਖੀ।
ਹੱਥ ਜੋੜੇ ਆਖਦੇ ਸੱਯਦ ਖਾਲਸਾ ਜੀ ਸਾਥੋਂ ਭੁੱਲ ਹੋ ਗਏ। ਜ਼ਾਲਮ ਜਲਾਦ ਸਿੰਘਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ। ਜ਼ਾਲਮ ਜਲਾਦ ਸ਼ੇਰਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ।
ਇੱਕ ਪਾਪੀ ਡੋਬ ਦਿੰਦਾ ਪੂਰ ਬੇੜੀਆਂ ਦੇ, ਇਹ ਪਤਾ ਹੈ ਜੱਗ ਨੂੰ। ਖਾਨਦਾਨ ਡੋਬ ਦਿੰਦੀ ਨਾਰ ਚੰਦਰੀ ਲਵਾ ਕੇ ਦਾਗ ਪੱਗ ਨੂੰ। ਖਾਨਦਾਨ ਡੋਬ ਦਿੰਦੀ ਨਾਰ ਚੰਦਰੀ ਲਵਾ ਕੇ ਦਾਗ ਪੱਗ ਨੂੰ।
ਓ ਤਾਂ ਹੀ ਤਾਂ ਸਮਾਣੇ ਵਾਲੇ ਸਾਰੇ ਸੱਯਦਾਂ ਦੇ ਦਾਣੇ ਹੁੱਲ ਹੋ ਗਏ। ਤਾਂ ਹੀ ਤਾਂ ਸਮਾਣੇ ਵਾਲੇ ਸਾਰੇ ਸੱਯਦਾਂ ਦੇ ਦਾਣੇ ਹੁੱਲ ਹੋ ਗਏ। ਤੱਕ ਕੇ ਜਵਾਨਾਂ ਨੂੰ ਸੀ ਸੱਯਦਾਂ ਦੇ ਦੀਵੇ ਗੁੱਲ ਹੋ ਗਏ। ਤੱਕ ਕੇ ਜਵਾਨਾਂ ਨੂੰ ਸੀ ਸੱਯਦਾਂ ਦੇ ਸਾਰੇ ਦੀਵੇ ਗੁੱਲ ਹੋ ਗਏ।
ਤੋਬਾ ਤੋਬਾ ਕੇ ਰਤਾ ਕਰਾਤੀ ਸਾਰਿਆਂ ਤੋਂ ਪੈਰਾਂ ਵਿੱਚ ਰੋਲ ਕੇ। ਯੋਧੇ ਸੂਰਬੀਰਾਂ ਦੀਆਂ ਵਾਰਾਂ ਖਾਲਸਾ ਪਤੰਗਾ ਦੱਸੇ ਬੋਲ ਕੇ। ਯੋਧੇ ਸੂਰਬੀਰਾਂ ਦੀਆਂ ਵਾਰਾਂ ਖਾਲਸਾ ਪਤੰਗਾ ਦੱਸੇ ਬੋਲ ਕੇ।
ਛੁੱਟ ਗਏ ਪਏ ਜੋ ਪੈਰੀਂ ਦੂਸਰੇ ਜਵਾਨਾਂ ਹੱਥੋਂ ਖੁੱਲ ਹੋ ਗਏ। ਛੁੱਟ ਗਏ ਪਏ ਜੋ ਪੈਰੀਂ ਦੂਸਰੇ ਜਵਾਨਾਂ ਹੱਥੋਂ ਖੁੱਲ ਹੋ ਗਏ। ਜ਼ਾਲਮ ਜਲਾਦ ਸਿੰਘਾਂ
ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ।
ਜ਼ਾਲਮ ਜਲਾਦ
ਸਿੰਘਾਂ ਸਾਹਮਣੇ ਸੀ ਗਿੱਦੜਾਂ ਦੇ ਤੁੱਲ ਹੋ ਗਏ।